ਪਹਿਲਾਂ ਤਾਂ ਤੁਸੀਂ ਦੱਸਣਾ ਹੈ ਕਿ ਇਹ ਪੁਰਾਣੇ ਰੁੱਖ ਜਿਹੜੇ ਆ, ਕਿਸ ਰੋਡ ਦੇ ਨੇ। ਔਰ ਗੱਲ ਕਰੀਏ ਤਾਂ ਇਹ ਗੁਰਦਾਸਪੁਰ ਨੂੰ ਜਾਂਦਿਆਂ ਹੋਇਆਂ ਰੋਡ ਦੇ ਉੱਤੇ ਨੇ, ਪੁਰਾਣੇ ਨੇ। ਔਰ ਇਹਨਾਂ ਲੋਕਾਂ ਨੂੰ ਇਸ ਰੁੱਖਾਂ ਦਾ ਕੀ ਫਾਇਦਾ ਹੈ? ਫਿਰ ਫਾਇਦਿਆਂ ਦੀ ਗੱਲ ਵੀ ਦੱਸਣੀ ਹੈ ਕਿ ਜਿੰਨੇ ਵੀ ਪੁਰਾਣੇ ਰੁੱਖ ਨੇ, ਇਹਨਾਂ ਦਾ ਫਾਇਦਾ ਕੀ ਏ। ਔਰ ਗੱਲ ਕਰੀਏ ਤਾਂ ਬਹੁਤ ਲੰਬੇ ਸਮੇਂ ਤੋਂ ਲੋਕ ਇਸੇ ਸੜਕ ਤੋਂ ਲੰਘਦੇ ਨੇ ਜਦੋਂ ਗੁਰਦਾਸਪੁਰ ਜਾਂਦੇ ਨੇ। ਔਰ ਇੱਕ ਗੱਲ ਹੋਰ ਦੱਸ ਦਈਏ ਕਿ ਸਾਡੇ ਅੱਗੇ ਇੱਕ ਕਾਰ ਜਾ ਰਹੀ ਹੈ ਔਰ ਕਾਰ ਜਿਹੜੀ ਆ ਲੰਬੇ ਸਮੇਂ ਤੋਂ ਸਾਡੇ ਅੱਗੇ ਹੈ ਔਰ ਰੋਡ ਜੋ ਹੈ ਜਗ੍ਹਾ ਜਗ੍ਹਾ ਤੋਂ ਟੁੱਟਾ ਹੋਇਆ। ਔਰ ਆਹ ਜੋ ਰੁੱਖ ਨੇ ਪੁਰਾਣੇ, ਇਹਨਾਂ ਦੇ ਫਾਇਦਿਆਂ ਦੀ ਗੱਲ ਵਿੱਚ ਵੀ ਆ ਜਾਈਏ ਕਿ ਫਾਇਦੇ ਕੀ ਹੈ ਔਰ ਇਹਨਾਂ ਦੇ ਨੁਕਸਾਨ ਕੀ ਹੈ। ਨੁਕਸਾਨਾਂ ਦੀ ਗੱਲ ਅਸੀਂ ਕਰ ਦਈਏ ਕਿ ਪਰ ਜੇ ਅਸੀਂ ਗੱਲ ਕਰਦੇ ਹਾਂ ਫਾਇਦਿਆਂ ਦੀ, ਫਾਇਦੇ ਇਹ ਹੈ ਕਿ ਆਕਸੀਜਨ ਚਾਹੀਦੀ ਹੈ। ਜੇ ਆਕਸੀਜਨ ਦੀ ਗੱਲ ਕਰੀਏ ਤੇ ਕੀ ਗੱਲ, ਜੋ 70 ਸਾਲ ਪੁਰਾਣੇ ਰੁੱਖ ਨੇ ਉਹੀ ਆਕਸੀਜਨ ਦੇ ਸਕਦੇ ਆ? ਜੋ ਨਵੇਂ ਰੁੱਖ ਲੱਗਦੇ ਨੇ ਉਹ ਆਕਸੀਜਨ ਨਹੀਂ ਦੇ ਸਕਦੇ? ਜੇ ਗੱਲ ਕਰੀਏ ਨੁਕਸਾਨ ਦੀ, ਨੁਕਸਾਨ ਕੀ ਹੈ ਕਿ ਜਦੋਂ ਹਨੇਰ ਝੱਖੜ ਆਉਂਦਾ ਹੈ ਤਾਂ ਪ੍ਰੋਪਰਲੀ 90% ਰੁੱਖ ਜਿਹੜੇ ਆ ਟੁੱਟ ਕੇ ਸੜਕਾਂ ਤੇ ਡਿੱਗ ਜਾਂਦੇ ਨੇ ਔਰ ਕਈ ਤਾਂ ਇਮਾਰਤਾਂ ਵੀ ਇਸ ਦੇ ਹੇਠਾਂ ਆ ਜਾਂਦੀਆਂ ਨੇ। ਔਰ ਜੇ ਗੱਲ ਕਰੀਏ ਤਾਂ ਇਸ ਦੇ ਕੋਲੋਂ ਦੀ ਜੋ ਬਿਜਲੀ ਦੇ ਖੰਭੇ ਆ, ਜਿਵੇਂ ਕਿ ਬਿਜਲੀ ਦੀਆਂ ਤਾਰਾਂ ਲੰਘ ਰਹੀਆਂ, ਹਰ ਪਰਿਵਾਰ ਨੂੰ, ਹਰ ਮੋਟਰ ਕਨੈਕਸ਼ਨ ਨੂੰ, ਹਰ ਐਗਰੀਕਲਚਰ ਲੈਂਡ ਨੂੰ ਬਿਜਲੀ ਜਾ ਰਹੀ ਏ। ਔਰ ਬਿਜਲੀ ਦੀਆਂ ਤਾਰਾਂ ਇਹਨਾਂ ਰੁੱਖਾਂ ਕਰਕੇ ਹੀ ਟੁੱਟਦੀਆਂ ਨੇ ਔਰ ਬਹੁਤ ਸਾਰੇ ਰੁੱਖ ਜਿਹੜੇ ਆ ਇਹਨਾਂ ਹਾਦਸਿਆਂ ਦਾ ਕਾਰਨ ਬਣਦੇ ਆ। ਔਰ ਜਦੋਂ ਹਨੇਰੀਆਂ ਆਉਂਦੀਆਂ, ਜਦੋਂ ਝੱਖੜ ਆਉਂਦੇ ਆ, ਤਾਂ ਫਿਰ ਮੁਸੀਬਤਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਖੜੀਆਂ ਹੋ ਜਾਂਦੀਆਂ ਨੇ। ਔਰ ਆਹ ਵੇਖ ਸਕਦੇ ਹੋ ਕਿੰਨੇ ਕਿੰਨੇ ਵੱਡੇ ਰੁੱਖ ਔਰ ਕਿੰਨੀਆਂ ਵੱਡੀਆਂ ਇਮਾਰਤਾਂ ਜਿਨ੍ਹਾਂ ਦੇ ਉੱਤੇ ਇਹ ਖਤਰਾ ਮੰਡਰਾ ਰਿਹਾ। ਔਰ ਗੱਲ ਕਰੀਏ ਤਾਂ ਇਹ ਗੁਰਦਾਸਪੁਰ ਨੂੰ ਆਉਣ ਵਾਲਾ ਬਹਿਰਾਮਪੁਰ ਵਾਲਾ ਰੋਡ ਏ। ਜਦੋਂ ਤੁਸੀਂ ਬਹਿਰਾਮਪੁਰ ਤੋਂ ਆਉਂਦੇ ਹੋ ਤਾਂ ਲੰਬੇ ਸਮੇਂ ਤੋਂ ਇਹ ਰੁੱਖ ਵੇਖਦੇ ਆਏ ਹੋ ਔਰ ਪਿਛਲੇ ਸਮੇਂ ਵੀ ਜਦੋਂ ਹਨੇਰ ਝੱਖੜ ਚੱਲੇ ਤਾਂ ਬਹੁਤ ਸਾਰੇ ਰੁੱਖ ਜਿਹੜੇ ਆ ਉਹ ਟੁੱਟ ਗਏ, ਜਿਹਨਾਂ ਬਿਜਲੀ ਦਾ ਲੰਬੇ ਸਮੇਂ ਤੋਂ ਨੁਕਸਾਨ ਕੀਤਾ ਔਰ ਕਿੰਨਾ ਮਾਲੀਆ ਜਿਹੜਾ ਉਹ ਨੁਕਸਾਨ ਹੋਇਆ। ਅਗਰ ਅਸੀਂ ਸਰਕਾਰ ਨੂੰ ਇੱਕ ਬੇਨਤੀ ਕਰੀਏ, ਇੱਕ ਸਲਾਹ ਦਈਏ ਕਿ ਆਹ ਜਿਹੜੇ ਰੁੱਖ ਹੈ ਇਹਨਾਂ ਨੂੰ ਟਾਈਮ ਨਾਲ, ਟਾਈਮ ਨਾਲ ਵੱਢਿਆ ਜਾਵੇ। ਜੇ ਕੋਈ ਗੱਡੀ ਇਸ ਵਿੱਚ ਵੱਜਦੀ ਹੈ ਤਾਂ ਫਿਰ ਉਹ ਗੱਡੀ ਦਾ ਬਚਾਅ ਨਹੀਂ ਹੁੰਦਾ, ਜੇ ਵਿੱਚ ਬੈਠਾ ਡਰਾਈਵਰ ਹੈ ਉਸ ਦਾ ਬਚਾਅ ਨਹੀਂ ਹੁੰਦਾ, ਸਵਾਰੀਆਂ ਦਾ ਬਚਾਅ ਨਹੀਂ ਹੁੰਦਾ। ਔਰ ਜੇ ਗੱਲ ਕਰੀਏ ਤਾਂ ਇਹਨਾਂ ਰੁੱਖਾਂ ਕਰਕੇ ਜਦੋਂ ਬਿਜਲੀ ਦਾ ਨੁਕਸਾਨ ਹੁੰਦਾ ਤਾਂ ਕਈ ਕਈ ਦਿਨ, ਲਗਭਗ ਮਹੀਨਿਆਂ ਨਾਲ ਬਿਜਲੀ ਜਿਹੜੀ ਹੈ ਉਹ ਇੱਥੇ ਨਹੀਂ ਆਉਂਦੀ। ਔਰ ਜਦੋਂ ਬਿਜਲੀ ਚਲੀ ਜਾਂਦੀ ਆ ਤਾਂ ਕਿੰਨੇ ਪਰਿਵਾਰਾਂ ਦੀ ਜਿਹੜੀ ਆ ਉਹ ਰਹਿਣ ਸਹਿਣ ਦੀ ਸੁਵਿਧਾ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਔਰ ਜਿਵੇਂ ਅੱਗੋਂ ਬੱਸਾਂ ਆ ਰਹੀਆਂ ਨੇ, ਕਾਰਾਂ ਜਾ ਰਹੀਆਂ, ਅਕਸਰ ਹੀ ਤੁਸੀਂ ਟ੍ਰੈਫਿਕ ਵੇਖਦੇ ਹੋ, ਬਹੁਤ ਜ਼ਿਆਦਾ ਟ੍ਰੈਫਿਕ ਜਿਹੜੀ ਹੈ ਇੱਥੋਂ ਦੀ ਗੁਜ਼ਰਦੀ ਹੈ। ਔਰ ਟ੍ਰੈਫਿਕ ਕਰਕੇ ਇਹ ਜਿਹੜੇ ਨਿਯਮ ਹੈ, ਇਹ ਰੋਡ ਕਰਕੇ ਜਿਹੜੇ ਆ ਉਹ ਖਰਾਬ ਹੋ ਜਾਂਦੇ ਨੇ। ਔਰ ਜਦੋਂ ਰੁੱਖ ਜਿਹੜੇ ਆ ਇੰਨੇ ਪੁਰਾਣੇ ਰੁੱਖ, ਜੇ ਇਹੀ ਰੁੱਖ ਵੱਢੇ ਜਾਣ, ਇਸ ਦਾ ਮਾਲੀਆ ਟਾਈਮ ਨਾਲ ਲਿਆ ਜਾਵੇ, ਤਾਂ ਨਵੇਂ ਰੁੱਖ ਲਗਾਏ ਜਾਣ, ਤਾਂ ਜੋ ਕਦੀ ਗੱਡੀ ਕੋਈ ਰਸਤੇ ਤੋਂ ਭਟਕ ਜਾਵੇ ਤਾਂ ਉਸ ਦੀ ਜਾਨ ਨਾ ਜਾ ਸਕੇ। ਕਿਉਂਕਿ ਕਈ ਵਾਰ ਤਾਂ ਡਰਾਈਵਰ ਜਿਹੜਾ ਉਹ ਨੀਂਦ ਵਿੱਚ ਵੀ ਹੁੰਦਾ ਕਈ ਵਾਰ ਇਹੋ ਜਿਹਾ ਸਮਾਂ ਆਉਂਦਾ ਕਿ ਧੁੰਦ ਪੈਂਦੀ ਆ, ਗੱਡੀ ਆਪਣੇ ਰਾਹ ਤੋਂ ਭਟਕ ਜਾਂਦੀ ਆ ਔਰ ਵੱਡੇ ਰੁੱਖਾਂ ਵਿੱਚ ਆ ਕੇ ਟਕਰਾ ਜਾਂਦੀ ਆ। ਔਰ ਬਹੁਤ ਸਾਰੇ ਰੁੱਖ ਇਹੋ ਜਿਹੇ ਹੈਵੀ ਨੇ ਕਿ ਗੱਡੀ ਚਕਨਾਚੂਰ ਹੋ ਜਾਂਦੀ ਏ ਔਰ ਕਈਆਂ ਦੀ ਤਾਂ ਇਸ ਦੇ ਵਿੱਚ ਜਾਨ ਵੀ ਚਲੀ ਜਾਂਦੀ ਏ। ਔਰ ਗੱਲ ਕਰੀਏ ਤਾਂ ਰੁੱਖ ਤੁਸੀਂ ਵੇਖ ਸਕਦੇ ਹੋ, ਔਰ ਕੌਣ ਕੌਣ ਚਾਹੁੰਦਾ ਹੈ ਕਿ ਇਹ ਪੁਰਾਣੇ ਰੁੱਖ ਜਿਹੜੇ ਆ ਇੱਥੇ ਹੀ ਰਹਿਣ? ਕੌਣ ਚਾਹੁੰਦਾ ਹੈ ਕਿ ਇਹ ਪੁਰਾਣੇ ਰੁੱਖ ਹੀ ਆਕਸੀਜਨ ਦੇ ਰਹੇ ਆ? ਕੌਣ ਇਸ ਗੱਲ ਨੂੰ ਮੰਨਦਾ ਹੈ? ਔਰ ਕਮੈਂਟ ਕਰਕੇ ਆਪਣੀ ਸਲਾਹ ਜ਼ਰੂਰ ਦੇਣੀ ਹੈ। ਔਰ ਜਦੋਂ ਕਦੀ ਰੁੱਖ ਡਿੱਗਦਾ ਹੈ, ਫਿਰ ਉਹ ਵਾਧਾ ਕੀ ਕਰਕੇ ਜਾਂਦਾ ਹੈ? ਸਿਰਫ ਉਹ ਨੁਕਸਾਨ ਵਿੱਚ ਵਾਧਾ ਕਰਦਾ ਹੈ ਜਾਂ ਕੋਈ ਫਾਇਦਾ ਵੀ ਕਰਦਾ ਹੈ? ਇਹੋ ਜਿਹੀਆਂ ਗੱਲਾਂ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਫਿਰ ਗੱਲ ਕਰੀਏ, ਜਦੋਂ ਤੁਸੀਂ ਬਹਿਰਾਮਪੁਰ ਕੋਠੇ ਮਜੀਠੀ ਤੋਂ ਚੱਲਦੇ ਹੋ ਤਾਂ ਫਿਰ ਸਾਧੂ ਚੱਕ ਦੀ ਪੁਲੀ ਤੱਕ, ਫਿਰ ਥੋੜ੍ਹੀ ਗਾਹਾਂ ਆ ਕੇ ਗੁਰਦਾਸਪੁਰ ਸ਼ਹਿਰ ਤੱਕ ਅਕਸਰ ਹੀ ਤੁਸੀਂ ਇਹਨਾਂ ਰੋਡਾਂ ਦੇ ਵਿੱਚੋਂ ਦੀ ਲੰਘਦੇ ਹੋ। ਔਰ ਇਹ ਰੋਡ ਜਿਹੜਾ ਰੁੱਖਾਂ ਨਾਲ ਭਰਿਆ ਹੋਇਆ ਔਰ ਲਗਭਗ 17 ਸਾਲਾਂ ਤੋਂ ਇਹ ਜੋ ਰੁੱਖ ਹੈ ਬਹੁਤ ਪੁਰਾਣੇ ਔਰ ਵੱਡੇ ਵੱਡੇ ਸਫੈਦੇ ਨੇ। ਜੇ ਅਗਰ ਇਹਨੂੰ ਵੱਢਿਆ ਜਾਵੇ ਤਾਂ ਇਸ ਦੇ ਉੱਤੇ ਨਵੇਂ ਰੁੱਖ ਲੱਗ ਸਕਦੇ ਆ ਔਰ ਕਈ ਜਾਨਾਂ ਜਿਹੜੀਆਂ ਉਹਨਾਂ ਦਾ ਬਚਾਅ ਹੋ ਸਕਦਾ ਹੈ। ਔਰ ਤਸਵੀਰਾਂ ਅਕਸਰ ਹੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਫਾਇਦੇ ਤੇ ਨੁਕਸਾਨ ਜ਼ਰੂਰ ਦੱਸਿਆ ਕਰੋ ਕਿ ਫਾਇਦਾ ਕੀ ਹੈ ਇਹਨਾਂ ਰੁੱਖਾਂ ਦਾ, ਪੁਰਾਣਿਆਂ ਦਾ, ਔਰ ਨੁਕਸਾਨ ਕੀ ਹੈ ਇਹਨਾਂ ਪੁਰਾਣਿਆਂ ਰੁੱਖਾਂ ਦਾ। ਜਿਵੇਂ ਇਹ ਗੱਡੀ ਸਾਡੇ ਅੱਗੇ ਜਾ ਰਹੀ ਹੈ, ਇਹ ਰੋਡ ਟੁੱਟਾ ਹੋਇਆ, ਜ਼ਿਆਦਾਤਰ ਇਹ ਰੋਡ ਜਿਹੜਾ ਡੈਮੇਜ ਹੈ, ਇਸ ਦੇ ਉੱਤੇ ਪੈਚ ਵਰਕ ਨਹੀਂ ਹੋ ਰਿਹਾ। ਪੈਚ ਵਰਕ ਨਾ ਹੋਣ ਦਾ ਕਾਰਨ ਕੀ ਹੈ ਕਿ ਜਦੋਂ ਸਿਆਲ ਆਉਂਦਾ, ਧੁੰਦ ਪੈਂਦੀ ਹੈ, ਤਾਂ ਲਗਾਤਾਰ ਵੱਡੇ ਬੂਟਿਆਂ ਉੱਤੋਂ ਡਿੱਗਦਾ ਪਾਣੀ ਜਿਹੜਾ ਹੈ, ਉਹ ਸੜਕਾਂ ਨੂੰ ਤੋੜ ਦਿੰਦਾ ਹੈ। ਔਰ ਲੰਬੇ ਸਮੇਂ ਤੋਂ ਇਹ ਸੜਕ ਜਿਹੜੀ ਹੈ, ਇਹ ਟੁੱਟਦੀ ਆਈ ਔਰ ਟੁੱਟਦੀ ਸੜਕ ਨੂੰ ਜਦੋਂ ਤੁਸੀਂ ਵੇਖਦੇ ਹੋ ਤਾਂ ਫਿਰ ਪੈਚ ਵਰਕ ਬਹੁਤ ਔਖੇ ਆ। ਪਿਛਲੀਆਂ ਸਰਕਾਰਾਂ ਤੋਂ ਲੈ ਕੇ ਇਹਦਾ ਪੈਚ ਵਰਕ ਨਹੀਂ ਹੋਇਆ ਔਰ 30 ਦੀ ਸਪੀਡ ਦੇ ਉੱਤੇ ਜਦੋਂ ਗੱਡੀਆਂ ਚੱਲਣ ਤਾਂ ਫਿਰ ਕਿੰਨੀ ਕੁ ਕਾਮਯਾਬੀ ਔਰ ਕਿੰਨੀ ਕੁ ਡਿਵੈਲਪਮੈਂਟ ਵੇਖਦੇ ਹੋ। ਆਹ ਤਸਵੀਰਾਂ ਤੁਹਾਡੇ ਨਾਲ ਫਿਰ ਸਾਂਝੀਆਂ ਕਰ ਰਹੇ ਹਾਂ ਕਿ ਬਹਿਰਾਮਪੁਰ ਕੋਠੇ ਮਜੀਠੀ ਤੋਂ ਚੱਲ ਕੇ ਜਦੋਂ ਤੁਸੀਂ ਸਾਧੂ ਚੱਕ ਪੁਲੀ ਤੇ ਜਾਂਦੇ ਹੋ ਤਾਂ ਫਿਰ ਗੁਰਦਾਸਪੁਰ ਨੂੰ ਜਾਂਦੇ ਹੋਏ ਹਜ਼ਾਰਾਂ ਹੀ ਰੁੱਖ ਤੁਹਾਨੂੰ ਟੱਕਰ ਜਾਣਗੇ, ਜਿਨ੍ਹਾਂ ਦਾ ਮਾਲੀਆ ਵੀ ਤੁਹਾਡੇ ਕਰਕੇ ਹੀ, ਇਸ ਕਰਕੇ ਹੀ ਰੁਕਿਆ ਹੋਇਆ, ਨਹੀਂ ਤਾਂ ਇਸ ਦਾ ਮਾਲੀਆ ਆ ਜਾਵੇ। ਬਹੁਤ ਸਾਰੀਆਂ ਬਿਲਡਿੰਗਾਂ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੀਆਂ ਬਿਲਡਿੰਗਾਂ ਇੱਥੇ ਬਣੀਆਂ ਹੋਈਆਂ ਨੇ। ਔਰ ਤਸਵੀਰਾਂ ਬਾਰ-ਬਾਰ ਸਾਂਝੀਆਂ ਕਰਦੇ ਹਾਂ ਔਰ ਇੱਕ ਵਾਰ ਆਪਣੇ ਸੁਝਾਅ ਜ਼ਰੂਰ ਦਿਓ ਕਿ ਇਹ ਜੋ ਰੁੱਖ ਹੈ, ਇਹ ਕਿੰਨਾ ਸਮਾਂ ਹੋਰ ਚਾਹੀਦੇ ਨੇ, ਨਵੇਂ ਲੱਗਣੇ ਚਾਹੀਦੇ ਜਾਂ ਨਹੀਂ, ਸਰਕਾਰ ਨੂੰ ਇਹਦਾ ਮਾਲੀਆ ਜਿਹੜਾ ਉਹ ਲੈਣਾ ਚਾਹੀਦਾ ਜਾਂ ਨਹੀਂ। ਇਸ ਤਰ੍ਹਾਂ ਦੀਆਂ ਤਸਵੀਰਾਂ ਵੇਖ ਕੇ ਅਸੀਂ ਬਾਰ-ਬਾਰ ਮੰਗ ਕਰਦੇ ਹਾਂ ਕਿ ਵੀਡੀਓ ਸ਼ੇਅਰ ਕਰਿਆ ਕਰੋ ਔਰ ਕਮੈਂਟ ਕਰਿਆ ਕਰੋ, ਜੋ ਚੰਗੀ ਸਲਾਹ ਉਹ ਜ਼ਰੂਰ ਦਿਆ ਕਰੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਸਰਕਾਰਾਂ ਦੇ ਧਿਆਨ ਵਿੱਚ ਆ ਸਕਣ ਕਿ ਫਾਇਦਾ ਕੀ ਔਰ ਨੁਕਸਾਨ ਕੀ ਹੈ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।